ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਵਾਗਤ ਕਰਦੀ ਹਾਂ ਜੀ ਸਾਡੇ ਇਸ ਚੈਨਲ ਦੇ ਵਿੱਚ। ਤੇ ਅੱਜ ਅਸੀਂ ਇੱਕ ਜਿਹੜਾ ਸੂਟ ਰੈਡੀ ਕੀਤਾ ਸੀ ਜੀ, ਜੋ ਕਿ ਅਸੀਂ ਸਪੈਸ਼ਲ ਕਸਟਮਰ ਦੀ ਡਿਮਾਂਡ ਤੇ ਕਸਟਮਾਈਜ਼ ਕੀਤਾ ਸੀ, ਉਹ ਅੱਜ ਸਾਡੇ ਕੋਲੇ ਰੈਡੀ ਹੋ ਕੇ ਪਹੁੰਚ ਚੁੱਕਾ ਜੀ। ਤੇ ਅਸੀਂ ਅੱਜ ਤੁਹਾਨੂੰ ਉਸਦੀ ਜਿਹੜੀ ਡਿਟੇਲਿੰਗ ਚੈੱਕ ਕਰਾਉਣੇ ਆ, ਕਿਉਂਕਿ ਅਸੀਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਜਿਹੜੀਆਂ ਫੈਸ਼ਨ ਦੇ ਨਾਲ ਰਿਲੇਟਡ ਵੀਡੀਓਜ਼ ਲੈ ਕੇ ਆ ਰਹੇ ਹਾਂ। ਤਾਂ ਅੱਜ ਅਸੀਂ ਤੁਹਾਨੂੰ ਇੱਕ ਨਵਾਂ ਸੂਟ ਦਿਖਾਉਣ ਜਾ ਰਹੇ ਹਾਂ ਜੀ। ਇਸ ਦੀ ਨੈਕ ਲਾਈਨ ਦੇ ਉੱਪਰ ਵਰਕ ਕੀਤਾ ਹੋਇਆ ਹੈ, ਸਿੱਪੀ ਤੇ ਮੋਤੀ ਦਾਣਾ ਦਾ ਜਿਹੜਾ ਇਹ ਵਰਕ ਹੈ। ਜਿਹੜਾ ਇਹ ਆਪਣੇ ਕੋਲੇ ਸ਼ਿਮਰ ਔਰਗੈਂਜ਼ਾ ਦਾ ਜਿਹੜਾ ਫੈਬਰਿਕ ਹੈ ਜੀ, ਬਾਂਦਨੀ ਪ੍ਰਿੰਟ ਇਸ ਨੂੰ ਕਹਿ ਦਿੰਨੇ ਆ ਆਪਾਂ, ਜਾਂ ਜੈਪੁਰੀ ਪ੍ਰਿੰਟ ਦੇ ਨਾਮ ਤੋਂ ਵੀ ਇਸ ਨੂੰ ਕਈ ਲੋਕ ਜਾਣਦੇ ਨੇ। ਇਹ ਕੁਛ ਇਸ ਤਰ੍ਹਾਂ ਦਾ ਆਪਣਾ ਸ਼ਰਟ ਦੀ ਲੁੱਕ ਹੈ ਜੀ। ਔਰ ਇਸ ਦੇ ਨਾਲ ਆਪਣੀਆਂ ਜਿਹੜੀਆਂ ਸਲੀਵਸ ਨੇ, ਸਲੀਵਸ ਦੇ ਉੱਪਰ ਪੈਚ ਵਰਕ ਦੀਆਂ ਕੈਰੀਜ਼ ਬਣੀਆਂ ਹੋਈਆਂ ਨੇ। ਗ੍ਰੀਨ ਜਿਹੜਾ ਕਲਰ ਹੈ, ਇਸ ਦੀ ਜਗ੍ਹਾ ਤੁਸੀਂ ਆਪਣੀ ਮਨਪਸੰਦ ਕਲਰ ਦਾ ਵੀ ਜਿਹੜਾ ਪੈਚ ਲਗਵਾ ਕੇ ਇਸ ਤਰ੍ਹਾਂ ਦਾ ਕੋਈ ਵਰਕ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਦੋਨੋਂ ਸਲੀਵਸ ਦੇ ਉੱਪਰ ਵਰਕ ਹੈ ਜੀ। ਔਰ ਇਸ ਦੇ ਨਾਲ ਆਪਾਂ ਨੇ ਜਿਹੜੀ ਬਾਟਮ ਰੈਡੀ ਕੀਤੀ ਹੈ ਜੀ, ਉਹ ਪਾਕਿਸਤਾਨੀ ਬਾਟਮ ਹੈ। ਇਸ ਦੇ ਵਿੱਚ ਵੀ ਸਟ੍ਰੇਟ ਲਾਈਨਸ ਦੇ ਵਿੱਚ ਪੋਲਕਾ ਡਾਟਸ ਦਾ ਕੰਮ ਕੀਤਾ ਹੋਇਆ ਜੀ। ਕੰਮ ਦੀ ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਵੀ ਤੁਸੀਂ ਸਾਨੂੰ ਆਰਡਰ ਦੇਣਾ ਚਾਹੋ, ਤਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਕੱਪੜੇ ਦੇ ਉੱਪਰ ਇਹ ਜਿਹੜਾ ਸੇਮ ਵਰਕ ਆ, ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਕਸਟਮਾਈਜੇਸ਼ਨ ਦੇ ਲਈ ਤੁਸੀਂ ਸਾਨੂੰ ਸਾਡੇ ਦਿੱਤੇ ਹੋਏ ਨੰਬਰ ਦੇ ਉੱਤੇ ਡਾਇਰੈਕਟ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ, ਜਾਂ ਸਾਡੇ ਬੁਟੀਕ ਤੇ ਵਿਜ਼ਿਟ ਕਰਕੇ ਵੀ ਤੁਸੀਂ ਆਪਣਾ ਜਿਹੜਾ ਆਰਡਰ ਆ, ਉਹ ਸਾਨੂੰ ਦੇ ਸਕਦੇ ਹੋ। Thank you.